ਸਤਿ ਸ਼੍ਰੀ ਅਕਾਲ। ਮੇਰਾ ਨਾਮ ਕਮਲਜੀਤ ਸਿੰਘ ਹੈ। ਮੈਂ ਪਿੰਡ ਜੀਵਨ ਚੱਕ, ਜ਼ਿਲ੍ਹਾ ਗੁਰਦਾਸਪੁਰ ਦਾ ਰਹਿਣ ਵਾਲਾ। ਮੇਰੀ ਡੈਜ਼ਿਗਨੇਸ਼ਨ ਪੰਜਾਬ ਪੁਲਿਸ ਵਿੱਚ ਐਸਆਈ ਕਾਂਸਟੇਬਲ ਹੈ। ਮੈਂ ਇਸ ਵੇਲੇ ਸੜਕ ਸੁਰੱਖਿਆ ਫੋਰਸ ਐਸਏਐਸ ਨਗਰ ਮੋਹਾਲੀ ਵਿਖੇ ਤਾਇਨਾਤ। ਸਾਡੇ ਮੁੱਖ ਮੰਤਰੀ ਸਾਹਿਬ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕ ਬਹੁਤ ਹੀ ਵੱਡਾ ਉਪਰਾਲਾ ਕੀਤਾ, ਜਿਸ ਦਾ ਨਾਮ ਸੜਕ ਸੁਰੱਖਿਆ ਫੋਰਸ ਹੈ। ਇਸ ਦਾ ਮੇਨ ਕੰਮ ਹੈ ਜੀ, ਕੋਈ ਸੜਕ ਤੇ ਕੋਈ ਵੀ ਹਾਦਸਾ ਹੁੰਦਾ ਹੈ, ਕੋਈ ਜਾਨੀ ਨੁਕਸਾਨ ਹੁੰਦਾ ਹੈ, ਤਾਂ ਉਸ ਨੂੰ ਪਹਿਲੇ ਕਦਮੀ ਜਾ ਕੇ ਬਚਾਉਣਾ। ਜੇ ਕੋਈ ਜ਼ਿਆਦਾ ਜ਼ਖਮੀ ਹੈ ਤਾਂ ਉਸ ਨੂੰ ਨਜ਼ਦੀਕੀ ਹਸਪਤਾਲ ਵਿੱਚ ਦਾਖਲ ਕਰਵਾਇਆ ਜਾਂਦਾ। ਇਹ ਇੱਕ ਬਹੁਤ ਹੀ ਵੱਡਾ ਅਤੇ ਬਹੁਤ ਹੀ ਸ਼ਾਨਦਾਰ ਉਪਰਾਲਾ ਹੈ, ਜਿਸ ਦੇ ਕਰਕੇ ਕਈ ਲੋਕਾਂ ਦੀ ਜਾਨ ਵੀ ਬਚਦੀ ਹੈ ਅਤੇ ਸਾਡੇ ਵਰਗੇ ਕਈ ਲੋਕਾਂ ਨੂੰ ਰੋਜ਼ਗਾਰ ਵੀ ਮਿਲਿਆ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਹ ਇਨੀਸ਼ੀਏਟਿਵ ਸ਼ੁਰੂ ਕੀਤਾ। ਸੜਕ ਤੇ ਹਾਦਸਿਆਂ ਦੀ ਗਿਣਤੀ ਵਿੱਚ ਵੀ ਬਹੁਤ ਘਾਟਾ ਦੇਖਣ ਨੂੰ ਮਿਲਿਆ।
ਮੈਂ ਲੇਡੀ ਕਾਂਸਟੇਬਲ ਅੰਜੂ, ਜੋ ਕਿ ਰੂਟ ਨੱਬੇ ਤਿੰਨ ਸੌ ਦੋ ਤੇ ਤਾਇਨਾਤ ਹਾਂ। ਇਹ ਰੂਟ ਆਪਣਾ ਟੋਲ ਪਲਾਜ਼ਾ ਅਜ਼ੀਜ਼ਪੁਰ ਤੋਂ ਪੰਚਕੂਲਾ ਬੈਰੀਅਰ ਤੱਕ ਹੈ। ਇਹ ਐਸਐਸਐਫ ਜਿਹੜੀ ਬਣਾਈ ਗਈ ਹੈ, ਇਹਦੇ ਵਿੱਚ ਐਕਸੀਡੈਂਟ ਅਸੀਂ ਕਵਰ ਕਰਦੇ ਹਾਂ। ਇੱਕ ਸੌ ਬਾਰਾਂ ਤੋਂ ਸਾਨੂੰ ਕਾਲ ਆਂਦੀ ਹੈ, ਅਸੀਂ ਵਿਦਇਨ ਪੰਜ ਟੂ ਸੱਤ ਮਿੰਟ ਦੇ ਵਿੱਚ ਪਹੁੰਚ ਜਾਂਦੇ ਹਾਂ। ਮਰੀਜ਼ਾਂ ਨੂੰ ਹੈਲਪ ਦੀ ਜ਼ਰੂਰਤ ਹੁੰਦੀ ਹੈ, ਫਸਟ ਏਡ ਦੀ ਜ਼ਰੂਰਤ ਹੁੰਦੀ ਹੈ, ਤਾਂ ਅਸੀਂ ਉਹਨਾਂ ਨੂੰ ਫਸਟ ਏਡ ਦਿੰਦੇ ਹਾਂ ਤੇ ਅਗਰ ਕੋਈ ਜ਼ਿਆਦਾ ਮੇਜਰ ਕੇਸ ਹੁੰਦਾ ਤਾਂ ਉਹਨਾਂ ਨੂੰ ਹਸਪੀਟਲ ਪਹੁੰਚਾਇਆ ਜਾਂਦਾ। ਅਸੀਂ ਆਪਣੇ ਸੀਐਮ ਭਗਵੰਤ ਮਾਨ ਸਰ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਹ ਐਸਐਸਐਫ ਫੋਰਸ ਬਣਾਈ, ਜਿਹਦੇ ਕਰਕੇ ਬਹੁਤ ਸਾਰੀ ਜਾਨਾਂ ਬਚੀਆਂ।